ਇਹ ਪਿੰਡ ਭੱਟੀਵਾਲ ਕਲਾਂ ਜੀ, ਭਵਾਨੀਗੜ੍ਹ ਲਾਗੇ, ਡਿਸਟ੍ਰਿਕਟ ਸੰਗਰੂਰ ਹੈ ਜੀ।
ਓਕੇ ਜੀ, ਓਕੇ। ਤਾਂ ਤੁਹਾਨੂੰ ਬੋਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ?
ਪਹਿਲਾਂ ਜੀ ਬਾਰਾਂ ਤੇਰਾਂ ਤੋਂ ਮੈਨੂੰ ਕਮਰ ਪ੍ਰੋਬਲਮ ਸੀਗੀ। ਅਸੀਂ ਗਲੇਸ਼ੀਅਰ ਸੀਗੇ, ਠੰਡ ਕਰਕੇ ਜ਼ਿਆਦੇ।
ਓਕੇ।
ਉਹਦੇ ਕਰਕੇ ਮੇਰੀ ਬੈਕ ਪੇਨ ਹੋਈ ਸੀ ਜ਼ਿਆਦੇ।
ਓਕੇ।
ਤੇ ਬਾਕੀ ਆਰਮੀ ਹਸਪੀਟਲ ਕੋਈ ਨਹੀਂ ਛੱਡਿਆ ਹੈਗਾ।
ਓਕੇ।
ਉੱਥੇ ਤੁਰਦੇ ਫਿਰਦੇ ਰਹੇ ਸਾਰਾ, ਬਸ ਇਹੀ ਸੀ, ਦਵਾਈ ਲੈ ਲੈਂਦੇ ਸੀ, ਮਾੜਾ ਮੋਟਾ ਫਰਕ ਪੈਂਦਾ ਸੀਗਾ।
ਓਕੇ।
ਉਦੋਂ ਬਾਅਦ 'ਚ ਜਦੋਂ ਛੁੱਟੀ ਆਉਂਦੇ ਸੀਗੇ, ਛੁੱਟੀ ਦੇ ਵਿੱਚ ਤਾਂ ਮਤਲਬ ਪੂਰੀ ਛੁੱਟੀ ਸਾਡੀ ਅੱਧੀ ਲੰਘ ਜਾਂਦੀ, ਕਦੇ ਕਿਤੇ ਕਦੇ ਕਿਤੇ।
ਠੀਕ ਹੈ।
ਉਦੋਂ ਬਾਅਦ 'ਚ ਸਾਡੇ ਸੂਬੇਦਾਰ ਸ਼ਮਸ਼ੇਰ ਸਾਹਿਬ ਨਾਲ ਗੱਲ ਹੋਈ ਮੇਰੀ।
ਓਕੇ।
ਇਹਨਾਂ ਮੈਨੂੰ ਦੱਸਿਆ ਬੋਡੀ ਸਰਵਿਸ ਪੈਕ ਬਾਰੇ।
ਓਕੇ।
ਤੇ ਇਹਨਾਂ ਨੇ ਪਹਿਲਾਂ ਆਪਣੇ ਵਰਤੇ ਸੀ ਆਪਣੀ ਮਿਸਿਸ ਵਾਸਤੇ।
ਓਕੇ।
ਇਹਨਾਂ ਨੂੰ ਫਰਕ ਪਿਆ ਤੇ ਇਹਨਾਂ ਮੈਨੂੰ ਦੱਸਿਆ। ਉਸ ਤੋਂ ਬਾਅਦ 'ਚ ਇਹਨਾਂ ਨੂੰ ਕਹਿ ਕੇ ਮੈਂ ਮਤਲਬ ਮੰਗਵਾਇਆ ਬੋਡੀ ਸਰਵਿਸ ਪੈਕ।
ਓਕੇ। ਓਕੇ।
ਉਹ ਖਾਣ ਤੋਂ ਬਾਅਦ ਮੈਨੂੰ ਤਕਰੀਬਨ ਤੀਹ ਦਿਨਾਂ ਦੇ ਵਿੱਚ ਵਿੱਚ ਹੀ ਉਹਦਾ ਰਿਜ਼ਲਟ ਆ ਗਿਆ ਸੀਗਾ।
ਓਕੇ।
ਜਦੋਂ ਪੂਰਾ ਕੰਪਲੀਟ ਖਾਧਾ ਮੈਂ, ਹੁਣ ਅੱਜ ਕੱਲ੍ਹ ਬਿਲਕੁਲ ਠੀਕ ਆ, ਕਿਤੇ ਕੋਈ ਦਵਾਈ ਨਹੀਂ, ਕਿਤੇ ਕੁਛ ਨਹੀਂ ਹੈ, ਫਸਟ ਕਲਾਸ ਆ, ਕੋਈ ਪ੍ਰੋਬਲਮ ਨਹੀਂ।
ਦੋ ਸਾਲ ਹੋ ਗਏ ਯਾਨੀ ਤੁਹਾਨੂੰ ਸਰਵਿਸ ਪੈਕ ਵਰਤਿਆਂ ਨੂੰ।
ਹਾਂਜੀ। ਦੋ ਸਾਲ ਹੋ ਗਏ।
ਆਰਮੀ ਦੇ ਵਿੱਚੋਂ ਤੁਸੀਂ ਰਿਟਾਇਰ ਹੋ?
ਹਾਂਜੀ ਸਰ।
ਸੂਬੇਦਾਰ ਰਿਟਾਇਰ ਹੋ?
ਹਾਂਜੀ, ਸੂਬੇਦਾਰ ਰਿਟਾਇਰ।
ਮਤਲਬ ਆਰਮੀ ਦਾ ਤੁਸੀਂ ਕੋਈ ਹਸਪੀਟਲ ਛੱਡਿਆ ਨਹੀਂ?
ਨਾ ਜੀ, ਇੱਕ ਜਿੱਦਾਂ ਆਪਣੇ ਇੱਧਰ ਲੇਹ ਸਾਈਡ ਹੋ ਗਿਆ ਜੀ, ਉਦੋਂ ਬਾਅਦ ਚ ਯੂਪੀ ਸਾਈਡ, ਜਲੰਧਰ।
ਓਕੇ। ਮਤਲਬ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ?
ਪੰਜਾਬ ਦਾ ਕੋਈ ਕੋਨਾ ਨਹੀਂ।
ਆਰਮੀ ਦੇ ਸਾਰੇ ਹਸਪੀਟਲ ਤੁਸੀਂ ਦਿਖਾ ਲਏ?
ਹਾਂਜੀ। ਹਾਂਜੀ।
ਤੇ ਤੁਸੀਂ ਬਹੁਤ ਤੰਗ ਸੀ ਯਾਨੀ ਮੈਂ ਦੱਸ ਰਹੇ ਸੀ ਤੁਸੀਂ।
ਤੋਂ ਤਾਂ ਬੈਠ ਕੇ ਉੱਠ ਨਹੀਂ ਹੁੰਦਾ ਸੀਗਾ। ਹੁਣ ਮੈਂ ਬਿਲਕੁਲ ਸਹੀ ਹਾਂ ਜੀ, ਕੋਈ ਪ੍ਰੋਬਲਮ ਨਹੀਂ।
ਓਕੇ ਓਕੇ ਦੋ ਸਾਲ ਹੋ ਗਏ ਸਰਵਿਸ ਪੈਕ ਵਰਤੇ ਨੂੰ, ਦੋ ਸਾਲਾਂ ਤੋਂ ਹੁਣ ਬਿਲਕੁਲ ਤੁਸੀਂ ਠੀਕ ਹੋ?
ਹਾਂਜੀ, ਦੋ ਬਿਲਕੁਲ ਸਹੀ ਹੈ ਜੀ।
ਓਕੇ ਓਕੇ ਕੀ ਪਰਿਵਾਰਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਜੀ, ਜਿੱਦਾਂ ਆਪਾਂ ਦਵਾਈਆਂ ਲੈ ਲੈ ਕੇ ਥੱਕ ਹਾਰ ਗਏ, ਜਿੱਦਾਂ ਮੈਂ ਸੀਗਾ, ਇੱਕ ਵਾਰੀ ਇਹਨੂੰ ਬੋਡੀ ਸਰਵਿਸ ਪੈਕ ਆਪਣਾ ਯੂਜ਼ ਕਰਕੇ ਦੇਖੋ ਤੇ ਰਿਜ਼ਲਟ ਆਉਂਦਾ ਤੇ ਦੇਖ ਲੈਣਾ, ਤੁਹਾਡੇ ਸਾਹਮਣੇ ਹੋਊ।
ਓਕੇ। ਓਕੇ ਜੀ, ਓਕੇ ਵੀਰ ਜੀ, thank you, ਧੰਨਵਾਦ ਜੀ।